ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਖੜੇ ਆਂਗੇ moonak ਦੇ ਵਿੱਚ, ਘੱਗਰ ਦਰਿਆ ਦੇ ਬਿਲਕੁਲ ਨਜ਼ਦੀਕ। ਇਹ ਇੱਥੇ ਇੱਕ ਖਤਰਨਾਕ ਮੋੜ ਹੈ, ਤੁਸੀਂ ਦੇਖ ਸਕਦੇ ਹੋਗੇ ਬੜੀ ਤੇਜ਼ੀ ਦੇ ਨਾਲ ਇੱਥੇ ਕਈ ਵਾਰ ਸਾਧਨ ਆਉਂਦੇ ਨੇ ਤੇ ਇਸ ਮੋੜ ਦੇ ਵਿੱਚ ਬਹੁਤ ਵਾਰ, ਚਾਹੇ ਉਹ ਗਰਮੀ ਦਾ ਮੌਸਮ ਹੋਵੇ ਜਾਂ ਠੰਡ ਦਾ ਮੌਸਮ ਹੋਵੇ, ਤਾਂ ਹਾਦਸਾ ਜਿਹੜਾ ਉਹ ਵਾਪਰ ਜਾਂਦਾ ਹੈ। ਵੱਡੇ ਵੱਡੇ ਨੁਕਸਾਨ ਜਿਹੜੇ ਹੁੰਦੇ ਨੇ ਕਈ ਵਾਰ ਗੱਡੀਆਂ ਤੇ ਜ਼ਿਆਦਾਤਰ ਜਿਹੜੇ ਇੱਥੇ ਬਾਹਰੋਂ ਦੂਜੇ ਸੂਬਿਆਂ ਤੋਂ ਆਉਣ ਵਾਲੇ truck ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ। ਸੋ ਇੱਕ ਤਸਵੀਰ ਹੋਰ ਤੁਹਾਨੂੰ ਅੱਜ ਦੀ ਘਟਨਾ, ਜਿੱਥੇ ਰਾਤ ਤੇਜ਼ ਰਫ਼ਤਾਰ ਨਾਲ ਆ ਰਿਹਾ ਜਿਹੜਾ ਉਹ truck ਸੀਗਾ, ਉਹ ਇੱਥੇ ਪਲਟ ਗਿਆ। ਸੋ ਇਹ ਤਸਵੀਰ ਮੋੜ ਦੀ, ਉਸੇ ਮੋੜ ਦੀ ਤੁਹਾਨੂੰ ਦਿਖਾਉਣ ਜਾ ਰਹੇ ਹਾਂਗੇ। ਤਸਵੀਰਾਂ ਦੇਖੋ, ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਹੈ, ਕਬਾੜ ਦਾ ਭਰਿਆ ਹੋਇਆ ਇਹ truck ਸੀਗਾ ਜੋ ਇੱਥੋਂ ਦੀ ਹੁੰਦਾ ਹੋਇਆ, ਤੁਸੀਂ ਤਸਵੀਰਾਂ ਦੇਖ ਲਓ, ਉੱਥੇ ਜਾ ਕੇ ਜਿਹੜਾ ਉਹ ਪਲਟ ਚੁੱਕਿਆ। ਇਹ ਤਸਵੀਰਾਂ ਨੇ ਇੱਥੇ ਜਿਹੜਾ ਪੂਰਾ ਕਬਾੜ ਦਾ ਜਿਹੜਾ ਸਮਾਨ ਹੈ, ਮੋ ਲੋਹੇ ਦੀਆਂ ਮੋਟੀਆਂ ਚਾਦਰਾਂ ਤੇ ਹੋਰ ਸਮਾਨ ਜਿਹੜਾ ਇੱਥੇ ਖਿੰਡਿਆ ਪਿਆ ਹੈਗਾ। ਤੇ ਪੂਰੀ ਹਾਲਤ ਜਿਹੜੀ ਤੁਹਾਨੂੰ truck ਦੀ ਅਸੀਂ ਦਿਖਾ ਦਿੰਨੇ ਆਂਗੇ ਕੀ ਹਾਲਤ ਇਹਦੀ ਹੋਈ ਪਈ ਹੈ। ਤੁਸੀਂ ਇੱਧਰ ਸਮਾਨ ਦੇਖੋ।
हाँ जी,
ਇਹ ਗੱਡੀ ਕਿੱਥੋਂ ਆ ਰਹੀ ਸੀ, ਕਿੱਥੇ ਜਾ ਰਹੀ ਸੀਗੀ?
ये सिरसा से आ रही थी और उधर जा रही थी गोविंदगढ़ मंडी।
ਕੀ ਸਮਾਨ ਭਰਿਆ ਹੋਇਆ ਸੀ?
इसमें स्क्रैप भरा हुआ है।
ਅੱਛਾ, ਤੇ ਹਾਦਸਾ ਕਿੰਨੇ ਕੁ ਵਜੇ ਹੋਇਆ?
ये दो ढाई के बीच में हुआ।
ਦੋ ਢਾਈ ਵਜੇ। ਤੇ ਅੱਗੋਂ ਹਾਦਸੇ ਦਾ ਕਾਰਨ ਕੀ ਬਣਿਆ ਵੀ ਜਿਹੜਾ ਗੱਡੀ ਪਲਟ ਗਈ ਇਹ?
ये आगे से गाड़ी आ रही थी, घोड़ा आ रहा था और वो उसने साइड दबा दी, साइड दबा दी है कि ये मोड़ आ गया, यहाँ पे मोड़ आ गया तो मैंने थोड़ी इधर ली गाड़ी, इधर दाबी तो झोला मार के इधर गाड़ी पलट गई एक मोड़ की वजह से।
ਕਿੰਨਾ ਕੁ ਨੁਕਸਾਨ ਹੋਇਆ?
नुकसान जी सारा ही नुकसान हो गया, जान बच गई बस।
ਤੁਹਾਡੇ ਕੋਈ ਸੱਟ ਫੇਟ?
सट पेट भगवान की दया।
ਤੇ ਹੁਣ ਫਿਰ ਇਹ ਗੱਡੀ ਦਾ ਇੰਤਜ਼ਾਮ ਕੀ ਕਰ ਰਹੇ ਹੋਗੇ ਤੁਸੀਂ?
अब बुलाई है जी एक और गड्डी, माल मोल पलटी होएगा फिर क्रेन क्रून बुला के लेके जाएंगे।
ਮਾਲਕਾਂ ਦੇ ਨਾਲ ਹੋਈ ਗੱਲਬਾਤ?
हाँ, मालका के नाल हुई थी गलबात।
ਇਹ ਇੱਥੇ ਕਬਾੜ ਦਾ ਭਰਿਆ ਹੋਇਆ truck ਸੀਗਾ, ਸਕ੍ਰੈਪ ਕਹਿ ਸਕਦੇ ਹਾਂ ਜਿਹਨੂੰ ਆਪਾਂ। ਉਹ ਸਰੀਆ, ਲੋਹਾ ਤੇ ਹੋਰ ਸਮਾਨ, ਜਿਹੜੀਆਂ ਚਾਦਰਾਂ ਤੇ ਹੋਰ ਸਾਰਾ ਸਮਾਨ ਜਿਹੜਾ ਇੱਥੇ ਹੀ ਪਿਆ ਹੈਗਾ। ਸੋ ਇਹ ਬੜੇ ਹਾਦਸੇ ਜਿਹੜੇ ਇਸ ਜਗ੍ਹਾ ਦੇ ਉੱਪਰ ਹੁੰਦੇ ਨੇ। ਇਸ ਪਾਸੇ ਤੋਂ ਵੀ ਤੁਹਾਨੂੰ ਦਿਖਾਉਣ ਦੀ ਜਿਹੜੀ ਅਸੀਂ ਕੋਸ਼ਿਸ਼ ਕਰਾਂਗੇ। ਤੁਸੀਂ ਦੇਖੋ ਤਸਵੀਰਾਂ, ਇਧਰਲੇ ਪਾਸੇ ਤੋਂ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈਗਾ। ਸੋ ਡਰਾਈਵਰ ਦੇ ਨਾਲ ਗੱਲਬਾਤ ਕੀਤੀ ਕਿ ਇਹ truck ਹਰਿਆਣੇ ਤੋਂ ਭਰ ਕੇ ਆ ਰਿਹਾ ਸੀਗਾ।
ਸੋ ਉਸ truck ਦੀਆਂ ਜਿਹੜੀਆਂ ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿੰਨਾ ਭਿਆਨਕ ਜਿਹੜਾ ਹਾਦਸਾ ਹੋਇਆ। ਮੋੜ ਇੰਨਾ ਜ਼ਿਆਦਾ ਖਤਰਨਾਕ ਹੈ ਕਿ ਦੋ ਸਾਧਨਾਂ ਦੀ ਆਪਸੀ ਟੱਕਰ ਵੀ, ਬੱਸ ਤੁਸੀਂ ਦੇਖ ਲਓ ਕਿੱਥੋਂ ਜਾ ਕੇ ਮੁੜਦੀ ਹੈ, ਉਧਰੋਂ ਆਉਣ ਵਾਲੇ ਸਾਧਨ ਦਾ ਵੀ ਨਹੀਂ ਪਤਾ ਲੱਗਦਾ ਹੈਗਾ। ਤੇ ਇਹ ਹਾਦਸੇ ਬਹੁਤ ਵਾਰੀ ਉਰੇ ਹੁੰਦੇ ਨੇ, ਵੱਡੇ ਵੱਡੇ ਸਾਧਨ ਟਰਾਲੇ ਜਿਹੜੇ ਲੰਘਦੇ ਨੇ। ਤੁਸੀਂ ਇਹ ਤਸਵੀਰ ਦੇਖੋ ਕਿੱਥੋਂ truck ਵਾਲਾ ਜਿਹੜਾ ਟਰੈਕਟਰ ਦੇ ਉੱਪਰ ਦੀ ਕੱਟ ਮਾਰ ਰਿਹਾ, ਅੱਗੋਂ ਵੀ ਕੋਈ ਬੱਸ ਜਾਂ ਕੋਈ ਹੋਰ ਸਾਧਨ ਆ ਸਕਦਾ। ਨਾ ਹੀ ਇੱਥੇ ਕੋਈ ਹੌਲੀ ਸਪੀਡ ਵਾਸਤੇ ਕੁਛ ਜਿਹੜਾ ਸਾਈਨ ਬੋਰਡ ਲੱਗਿਆ ਹੋਇਆ ਹੈਗਾ ਜਾਂ ਕਿਸੇ ਤਰ੍ਹਾਂ ਦੀ ਕੋਈ ਸਫਾਈ ਹੈ ਇੱਥੇ ਮੋੜ ਦੀ, ਜੋ ਹਾਦਸਿਆਂ ਤੋਂ ਬਚਾਅ ਕਰ ਸਕੇ। ਕਿਸੇ ਦੀ ਕੱਲ੍ਹ ਨੂੰ ਕੋਈ ਕੀਮਤੀ ਜਾਨ ਵੀ ਜਿਹੜੀ ਇੱਥੇ ਜਾ ਸਕਦੀ ਹੈਗੀ। ਇੱਧਰੋਂ ਦੂਜੇ ਪਾਸਿਓਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ।
ਫਿਰ ਬੋਰ ਬੋਰ ਹੀ ਲੱਗਦਾ ਮੈਨੂੰ। ਹੂੰ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਕਿੰਦਰ ਸਿੰਘ ਜੀ।
ਅੱਜ ਇੱਕ ਹਾਦਸਾ ਹੋਇਆ ਉਰੇ truck ਦਾ, ਤੇ ਇਹੋ ਜਿਹੇ ਹਾਦਸੇ ਰੋਜ਼ ਹੁੰਦੇ ਨੇ, ਕੀ ਕਹੋਗੇ ਇਹਦੇ ਬਾਰੇ?
ਕਹਾਂਗੇ ਕਿ ਜੀ ਇਹ ਮੋੜ ਬਹੁਤ ਭੈੜਾ ਹੈ ਜੀ, ਨਾ ਮਹਿਕਮੇ ਨੇ ਉਰੇ ਕੋਈ ਬੋਰਡ ਲਾ ਰੱਖਿਆ ਅੱਗ ਵੀ ਅੱਗੇ ਮੋੜ ਹੈ, ਨਾ ਕੋਈ ਬ੍ਰੇਕਰ ਵਗੈਰਾ। ਜੇ ਕੋਈ ਸੁਵਿਧਾ ਹੋਵੇ ਤਾਂ ਬਾਹਰ ਦਾ ਬੰਦਾ ਇਹਨੂੰ ਕੀ ਪਤਾ, ਵਿਚਾਰੇ ਨੂੰ ਕੀ ਪਤਾ ਪਹਿਲਾਂ ਆਇਆ ਰੋਡ ਤੇ ਨਾ ਆਇਆ। ਇਸ ਕਰਕੇ ਹਾਦਸੇ ਉਰੇ ਹਾਦਸਾ ਹੋਏ, ਜਾਨ ਵੀ ਬਹੁਤ ਜਾਂਦੀਆਂ ਨੇ, ਬੰਦੇ ਬਹੁਤ ਮਰਦੇ ਨੇ, ਛੋਟੇ ਛੋਟੇ ਬੱਚੇ ਵੀ ਨੇ ਵਿੱਚ, ਗੱਡੀਆਂ ਬਹੁਤ ਪਲਟਦੀਆਂ ਨੇ। ਗੌਰਮੈਂਟ ਨੂੰ ਇਹਦਾ ਹਿੱਲਾ ਕਰਨਾ ਚਾਹੀਦਾ ਮੋੜ ਦਾ ਜੀ, ਕੋਈ ਜ਼ਿਆਦਾ ਸੋਹਣੀ ਮੋੜ ਹੈ।
ਤੇ ਜਿਹੜਾ ਬਹੁਤ ਸਾਰੇ ਹਾਦਸੇ ਹੁੰਦੇ ਨੇ, ਪਰਿਵਾਰਾਂ ਦੇ ਪਰਿਵਾਰਾਂ ਕਈ ਵਾਰ ਜਾਨ ਚਲੀ ਜਾਂਦੀ, ਡਰਾਈਵਰਾਂ ਨੂੰ, ਬਾਹਰ ਦੀ ਸਟੇਟ ਵਾਲੇ ਡਰਾਈਵਰਾਂ ਨੂੰ ਕਈ ਵਾਰ ਪਤਾ ਨਹੀਂ ਲੱਗਦਾ ਹੈਗਾ ਵੀ ਉਰੇ ਮੋੜ ਹੈਗਾ।
ਹਾਂ ਹਾਂ, ਜੇ ਆਪਣਾ ਜਿਵੇਂ ਅਸੀਂ ਲੋਕਲ ਹੈ, ਚੱਲ ਸਾਨੂੰ ਤਾਂ ਪਤਾ ਹੈ ਜੀ ਅੱਗੇ ਉਰੇ ਮੋੜ ਆ, ਹੁਣ ਬਾਹਰ ਦੇ ਬੰਦੇ ਨੂੰ ਕੀ ਪਤਾ, ਅਚਾਨਕ ਅੱਗੋਂ ਕੋਈ ਸਾਧਨ ਆ ਜੇ, ਉਹਨੂੰ ਕੀ ਪਤਾ ਕਿ ਵੀ ਮੋੜ ਹੈ, ਉਹਨੇ ਸਾਈਡ ਦੱਬ ਲੈਣੀ ਹੈ ਤੇ ਗੱਡੀ ਬਾਹਰ ਜਾਣੀ।